ਤੁਹਾਨੂੰ ਬਹੁਤ-ਬਹੁਤ ਧੰਨਵਾਦ ਇਸੇ ਬੜੇ ਸ਼ਾਰਟ ਨੋਟ ਤੇ ਅੱਜ ਇਸ ਅਹਿਮ ਪ레스 ਭਾਰਤਾ ਨੂੰ ਕਵਰ ਕਰਨ ਲਈ ਪਹੁੰਚੋ ਮੇਰੇ ਨਾਲ ਸੰਗਰੂਰ ਜ਼ਿਲ੍ਹੇ ਦੇ ਮਾਨਯੋਗ ਐਸਐਸਪੀ ਸਹਿਬਾਨ ਡੀਐਸਪੀ ਸਹਿਬਾਨ اور ਐਕਸਾਈਜ਼ ਡਿਪਾਰਟਮੈਂਟ ਦੇ ਸਾਰੇ ਸੀਨੀਅਰ ਅਧਿਕਾਰੀगण ਅੱਜ ਇੱਕ ਬਹੁਤ ਹੀ ਇੰਪੋਰਟੈਂਟ ਇਸ਼ੂ ਜੋ ਕਿ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਸਰਦਾਰ ਭਗਵੰਤ ਸਿੰਘ ਮਾਨ ਮਾਨਯੋਗ ਬਖਤਰੀ ਸਾਹਿਬ ਦੀ ਗਵਾਈ ਚ ਯੁੱਧ ਨਸ਼ਿਆਂ ਦੇ ਵਿਰੁੱਧ ਯੁੱਧ ਨਸ਼ਿਆਂ ਦੇ ਵਿਰੋਧ ਇੱਕ ਬਹੁਤ ਵੱਡੀ ਮਹਿੰਮ ਜਿਹੜੀ ਆ ਅੱਜ ਤੋਂ ਲਗਭਗ 70 ਦਿਨ ਪਹਿਲਾਂ 70 ਦਿਨ ਪਹਿਲਾਂ ਪੰਜਾਬ ਸਟਾਰਟ ਕੀਤੀ ਗਈ ਸੀ ਉਸ ਮਹਿੰਮ ਮੈਂ ਸਵੈ ਤੋਂ ਬੜੀ ਤੇਜ਼ੀ ਦੇ ਨਾਲ ਬੜੇ ਅੱਛੇ ਤਰੀਕੇ ਦੇ ਨਾਲ ਪੰਜਾਬ ਚ ਕੰਮ ਕਰ ਰਹੀ ਆ ਹੁਣ ਤੱਕ ਜੇ ਮੈਂ ਗੱਲ ਕਰਾਂ ਇਹਨਾਂ 70 ਦਿਨਾਂ ਦੇ ਵਿੱਚ 4745 4745 ਐਫ ਆਈ ਆਰ ਜਿਹੜੀਆਂ ਰਗੀਆਂ ਉਹ ਪੰਜਾਬ ਦੇ ਵੱਖ-ਵੱਖ ਖੇਤਰਾਂ 'ਚ ਰਜਿਸਟਰਡ ਹੋ ਰਹੀਆਂ ਰਗੀਆਂ ਔਰ ਲਗਭਗ 7536 7536 ਜਿਹੜੇ ਦੋਸ਼ੀ ਨੇ ਕਲਪਰੇਟ ਨੇ ਅਕਿਊਜ਼ ਨੇਗੇ ਉਹ ਹੁਣ ਤੱਕ ਉਹਨਾਂ ਦੀ ਅਰੈਸਟ ਹੋਈ ਹੈਗੀ ਸੋ ਇਸ ਤੋਂ ਬਿਨਾ ਲਗਭਗ ਜੇ ਮੈਂ ਹੈਰੋਇਨ ਦੀ ਗੱਲ ਕਰਾਂ 301 ਕਿਲੋ ਹੈਰੋਇਨ ਜਿਹੜੀ ਆ ਉਹ ਹੁਣ ਤੱਕ ਸਰਕਾਰ ਵੱਲੋਂ ਬਰਾਮਦ ਹੋਈ ਆ ਸਾਡੇ ਪੁਲਿਸ ਡਿਪਾਰਟਮੈਂਟ ਵੱਲੋਂ ਬਰਾਮਦ ਹੋਈ ਆ ਇਸੇ ਤਰੀਕੇ ਲਗਭਗ 71 71 ਹਾਊਸਸ ਜਿਹੜੇ ਕਿ ਇਲੈਗਲ ਗੈਰ ਕਾਨੂੰਨੀ ਧੱਦਾ ਕਰਕੇ ਯਾਨੀ ਕਿ ਨਸ਼ੇ ਵੇਚ ਕੇ ਬੜਾਈ ਦੀ ਪ੍ਰਾਪਰਟੀ ਆ ਉਹਨੂੰ ਡਬਾਲਿਸ਼ ਕੀਤਾ ਗਿਆ ਉਹਨੂੰ ਜਿਹੜਾ ਤਹਿਸ ਤਹਿਸ ਕੀਤਾ ਗਿਆ ਤਾਂ ਕਿ ਜਿਹੜੇ ਦਸ਼ਾ ਤਸਕਰ ਨੇਗੇ ਉਹਨਾਂ ਦੇ ਹੌਸਲੇ ਜਿਹੜੇ ਨੇਗੇ ਉਹਨਾਂ ਨੇ ਵੀ ਤਹਿਸ ਤਹਿਸ ਕੀਤਾ ਜਾ ਸਕੇ ਔਰ ਇਸ ਤੋਂ ਬਿਨਾ ਕੱਲ ਇੱਕ ਬਹੁਤ ਵੱਡੀ ਕਾਰਵਾਈ ਕਰਦੇ ਹੋਏ ਸੰਗਰੂਰ ਪੁਲਿਸ ਦੇ ਸਾਡੇ ਐਸਐਸਪੀ ਸਾਹਿਬਾਨ ਵੱਲੋਂ ਇਹਨਾਂ ਦੇ ਦੇਖ ਰੱਖਦੇ ਵਿੱਚ ਔਰ ਡੀਐਸਪੀ ਢੜਬਾ ਐਕਸਾਈਡ ਦੇ ਸਾਰੇ ਅਧਿਕਾਰੀਆਂ ਵੱਲੋਂ ਇੱਕ ਬਹੁਤ ਵੱਡਾ ਆਪਰੇਸ਼ਨ ਜਿਹੜਾ ਕੱਲ ਚਲਾਇਆ ਗਿਆ ਜਿਹਦੇ ਤਹਿਤ ਢੜਬਾ ਦੇ ਵਿੱਚ ਪਹਿਲਾ ਫਸ ਜਿਹੜੀ ਇਨਫਾਰਮੇਸ਼ਨ ਮਿਲੀ ਉਹਦੇ ਤਹਿਤ 200 ਲੀਟਰ ਇਨਾ ਐਕਸਟਰਾ ਨਿਊਟਰਲ ਅਲਕੋਹਲ 에ਥਨਾਲ ਜਿਹੜਾਗਾ 200 ਲੀਟਰ ਦੀ ਰਿਕਵਰੀ ਹੋਈ ਔਰ ਉਸ ਤੋਂ ਬਾਅਦ ਉਸਰ ਕਵਰੀ ਤੋਂ ਬਾਅਦ ਸੈਕੰਡ ਜਿਹੜਾ ਅੱਗੇ ਵਧਦੇ ਹੋਏ 11 ਜਿਹੜੇ ਢੋਲ ਲਗੇ 11 ਢੋਲ ਉਹ ਬਰਾਮਦ ਹੋਏ ਹਰੇਕ ਚੋਂ 200 ਸੋ ਕੁੱਲ ਜਿਹੜੀ ਆ ਹੁਣ ਤੱਕ 2200 40 ਲੀਟਰ 2240 ਲੀਟਰ ਜਿਹੜਾ ਗੈਰ ਕਾਨੂੰਨੀ ਇਥਨੌਲ ਈਐਨਏ ਉਹ ਬਰਾਮਦ ਕੀਤਾ ਗਿਆ ਇਥਨੌਲ ਅੱਗੇ ਮਾਰਕੀਟ ਜਾਣਾ ਸੀਗਾ ਮਾਰਕੀਟ ਜਾ ਕੇ ਇਹਨੇ ਮੈਂ ਸੰਬੰਧਾ ਕਿਸੇ ਨਾ ਕਿਸੇ ਹੂਸਟ ਐਜੰਸੀ ਨੂੰ ਵੀ ਜਨਮ ਦੇਣਾ ਸੀ ਕੋਈ ਨਾ ਕੋਈ ਵੱਡੀ ਬਾਰਦਾਤ ਜਿਹੜੀ ਆ ਉਹ ਹੁਣ ਤੋਂ ਬਚਾਈ ਜਾਗੀ ਔਰ ਦੂਸਰਾ ਜਿਹੜਾ ਗੈਰ ਕਾਨੂੰਨੀ ਕੰਮ ਕਰ ਰਹੇ ਨੇ ਕਿ ਉਹ ਲੋਕ ਜਿਹੜੇ ਅਲਕੋਹਲ ਦਾ ਇਥਨੌਲ ਦਾ ਯਾਹੋ ਨਸ਼ਿਆਂ ਦਾ ਕੰਮ ਕਰ ਰਹੇ ਨੇ ਉਹਨਾਂ ਨੂੰ ਰੋਕਣ ਦੇ ਵਿੱਚ ਵੱਡੀ ਸਫਲਤਾ ਜਿਹੜੀ ਆ ਉਹ ਸਾਡੀ ਸਰੂਰ ਪੁਲਿਸ ਨੇ ਹਾਸਲ ਕੀਤੀ ਆ ਸੋ ਦੋ ਦੋਸ਼ੀ ਜਿਹੜੇ ਨੇਗੇ ਦੋ ਦੋਸ਼ੀ ਗ੍ਰਿਫਤਾਰ ਹੋ ਚੁੱਕੇ ਨੇਗੇ ਇਨਵੈਸਟੀਗੇਸ਼ਨ ਜਿਹੜੀ ਆ ਜੇ ਇਨੀਸ਼ੀਅਲ ਸਟੇਜ ਦੇ ਉੱਤੇ ਆ ਇਨਵੈਸਟੀਗੇਸ਼ਨ ਜਿਹੜੀ ਆ ਉਹ ਜੇ ਮਡਲ ਸਟੇਜ ਦੇ ਉੱਤੇ ਆ ਬਿਲਕੁਲ ਮੈਂ ਹੁਣੀ ਗੱਲ ਕਰ ਰਿਹਾ ਸੀਗਾ ਕਿ ਜਿਹੜੇ ਹੋਰ ਦੋਸ਼ੀ ਨੇਗੇ ਜਿਨ੍ਹਾਂ ਦੇ ਗੋਡਾਊਨ ਦੇ ਅੰਦਰ ਜਾਂ ਜਿਨ੍ਹਾਂ ਦੇ ਜਿਨ੍ਹਾਂ ਨੇ ਇਹ ਜਿਹੜੀ ਥਲਾਲ ਆ ਜਾਂ ਇਹਨਾਂ ਆ ਉਹ ਲੁਕੋ ਕੇ ਰੱਖੀ ਆ ਉਹਨਾਂ ਸਾਰਿਆਂ ਦਾ ਇਨਵੈਸਟੀਗੇਸ਼ਨ ਚ ਪਤਾ ਲਾਇਆ ਜਾ ਰਿਹਾ ਸਾਡੇ ਐਸਐਚਓ ਸਹਿਬਾਨ ਡੀਐਸਪੀ ਸਹਿਬਾਨ ਸਾਡੇ ਐਕਸਾਈਜ਼ ਦੇ ਅਧਿਕਾਰੀ ਸਾਰੇ ਉਸ ਤੇ ਕਾਰਵਾਈ ਕਰ ਰਹੇ ਨੇਗੇ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੀ ਜਿਹੜਾ ਦੋਸ਼ੀ ਆ ਉਹ ਬਖਸ਼ਾ ਨਾ ਜਾਵੇ ਇਸ ਤੋਂ ਬਿਨਾ ਪਿਛਲੇ 4 ਦਿਨਾਂ ਚ ਵੱਡੀਆਂ ਕਾਰਵਾਈਆਂ ਕਰਦੇ ਹੋਏ ਮਹਾਲੀ ਦੇ ਅੰਦਰ 4 ਪਰਚੇ 4 ਪਰਚੇ ਜਿਹੜੇ ਮਹਾਲੀ ਦੇ ਅੰਦਰ ਦਰਜ ਹੋਏ ਨੇਗੇ ਤਾਂ ਕਿ ਜਿਹੜੀ ਇੰਟਰ ਸਟੇਟ ਸਮਗਲੇਗਾ ਕੀ ਜਿਹੜੀ ਇੰਟਰ ਸਟੇਟ ਸਮਗਲੇਗਾ ਖਾਸ ਕਰਕੇ ਐਕਸਾਈਜ਼ ਦੇ ਅੰਦਰ ਸ਼ਰਾਬ ਦੀ ਆ ਉਹਨੂੰ ਪੂਰੀ ਤਰ੍ਹਾਂ ਖਤਮ ਕੀਤਾ ਜਾ ਬਈ ਪਿਛਲੇ 3 ਸਾਲਾਂ ਤੋਂ ਲਗਾਤਾਰ ਸੀਐਸ ਕੰਮ ਚ ਲੱਗੇ ਹੋਿਆਂਗੇ ਸਾਡਾ ਰੈਵਨਿਊ ਵੀ ਵਧਿਆਗਾ ਸੋ ਬਿਲਕੁਲ ਜਿਦੋਂ ਪੰਜਾਬ ਦੇ ਅੰਦਰੋਂ ਬਾਹਰਲੇ ਸਟੇਟਾਂ ਦੀ ਜਿਹੜੀ ਆ ਸਮਗਲਿੰਗ ਖਤਮ ਹੋ ਗਈ ਜਿਦੋਂ ਬਿਲਕੁਲ ਤਾਂ ਉਸ ਤੋਂ ਬਾਅਦ ਮੈਂ ਸਮਝਦਾ ਪੰਜਾਬ ਦੇ ਅੰਦਰ ਕੋਈ ਵੀ ਗੈਰਕਾਨੂੰਨੀ ਇਤਲਾ ਕਰਨ ਵਾਲਾ ਵਿਅਕਤੀ ਨਹੀਂ ਬਚੂਗਾ ਸੋ ਪਿਛਲੇ ਪਿਛਲੇ 5 ਦਿਨਾਂ ਦੇ ਵਿੱਚ 5 ਵੱਡੀਆਂ ਐਫਆਈਆਰਾਂ ਜਿਹੜੀਆਂ ਲਗੀਆਂ ਉਹ ਮਹਾਲੀ ਚ ਹੋਈਆਂ ਨੇਗੀਆਂ ਔਰ ਇਸ ਤੋਂ ਬਿਨਾਂ ਪਿਛਲੇ ਹਫਤੇ ਇੱਕ ਵੱਡੀ ਐਫਆਈਆਰ ਜਿਹੜੀ ਉਸਾੜੀ ਥਾਣੇ ਚ ਹੋਈ ਆ 54 ਜਿਹੜੇ ਦੇ ਬੋਟਲ ਕੇਸਸ ਜਿਹੜੇ ਨੇਗੇ ਉਹ ਆਕਸਾਈਡ ਤੇ ਫੜੇ ਗਏ ਨੇ ਸੋ ਮੈਂ ਸਮਝਦਾ ਪੰਜਾਬ ਪੁਲਿਸ ਨੇ ਬਹੁਤ ਹੀ ਅੱਛੀ ਕਾਰਵਾਈ ਕਰਦੇ ਹੋਏ ਬਹੁਤ ਹੀ ਅੱਛੀ ਕਾਰਵਾਈ ਕਰਦੇ ਹੋਏ ਇਹ ਜਿਹੜੀ ਆ ਇਹ ਘਟਨਾ ਹੋਣ ਤੋਂ ਰੋਕਿਆਗਾ ਕਿਉਂਕਿ ਜੇ ਜਿੰਨਾ 에ਥਨੋਲ ਫੜਿਆ ਗਿਆ ਜਿੰਨਾ 에ਥਨੋਲ ਫੜਿਆ ਗਿਆ ਤਾਂ ਇਹਦੇ ਨਾਲ 836 ਪੇਟੀਆਂ 836 ਪੇਟੀਆਂ ਗੈਰਕਾਨੂੰਨੀ ਸ਼ਰਾਬ ਜਿਹੜੀ ਉਹ ਤਿਆਰ ਕੀਤੀ ਜਾ ਸਕਦੀ ਸੀ ਵੱਡੀ ਗੱਲ ਹੈ ਕਿ 836 ਪੇਟੀਆਂ ਗੈਰਕਾਨੂੰਨੀ ਸ਼ਰਾਬ ਜਿਹੜੀ ਉਹ ਤਿਆਰ ਕੀਤੀ ਜਾ ਸਕਦੀ ਸੀ ਔਰ ਲਗਭਗ 1000 ਬੋਟਲ 1000 ਬੋਟਲ ਜਿਹੜੀ ਹੈ ਉਹ ਸ਼ਰਾਬ ਦੀ ਹੋ ਸਕਦੀ ਸੀ ਜਿਹੜੀ ਨੇ ਮਾਰਕੀਟ ਜਾਣਾ ਸੀਗਾ ਔਰ ਬਹੁਤ ਸਾਰਿਆਂ ਨੂੰ ਜਿਹੜਾ ਮੈਸਜ ਫਿਜ਼ੀਕਲੀ ਵੀ ਹਰਮ ਹੋਣਾ ਸੀਗਾ ਔਰ ਸੋਈ ਕੋਈ ਨਾ ਕੋਈ ਕੈਜੂਐਲਟੀ ਵੀ ਹੋ ਸਕਦੀ ਸੀ ਕੋਈ ਨਾ ਕੋਈ ਡੈਥ ਵੀ ਹੋ ਸਕਦੀ ਸੀ ਸੋ ਇੱਕ ਵੱਡੀ ਕਾਰਵਾਈ ਜਿਹੜੀ ਆ ਉਹ ਕੀਤੀ ਆ ਪੰਜਾਬ ਪੁਲਿਸ ਨੇ ਸੋ ਯੁੱਧ ਨਸ਼ਿਆਂ ਵਿਰੁੱਧ ਨੂੰ ਇੱਕ ਬਸੰਦਾ ਭਾਰੀ ਸਫਲਤਾ ਪੰਜਾਬ ਦੇ ਅੰਦਰ ਮਿਲ ਰਹੀ ਆ ਔਰ ਲੋਕ ਪਿੰਡਾਂ ਦੇ ਲੋਕ ਜਿਹੜੇ ਨੇ ਕਿ ਉਹ ਆਪ ਆ ਕੇ ਸਰਕਾਰ ਦਾ ਸਾਥ ਦੇ ਰਹੇ ਨੇ ਕਿ ਸੋ ਲੋਕ ਆਪ ਆ ਕੇ ਪੁਲਿਸ ਦਾ ਸਾਥ ਦੇ ਰਹੇ ਨੇ ਕਿ ਔਰ ਨਸ਼ਿਆਂ ਦਾ ਕੋਹਰ ਜਿਹੜਾ ਉਹ ਪੰਜਾਬ ਚੋਂ ਜੜ ਤੋਂ ਖਤਮ ਹੋਊਗਾ ਇਧਰ ਲਈ ਪੰਜਾਬ ਦੇ ਲੋਕ ਬੜੇ ਉਤਾਬਲੇ ਨੇਗੇ ਔਰ ਸਰਕਾਰ ਦੇ ਨਾਲ ਮਿਲ ਕੇ ਲਗਾਤਾਰ ਜਿਹੜੇ ਸਾਂਝੇ ਆਪਰੇਸ਼ਨ ਨੇ ਚੱਲ ਰਹੇ ਨੇਗੇ ਚੈਕਸਾਈਡ ਪਾਰਟਮੈਂਟ ਦਾ ਕਿਸੇ-ਕਈ ਜਗ੍ਹਾ ਦੇ ਉੱਤੇ ਦੂਸਰੇ ਪਾਰਟਮੈਂਟ ਵੀ ਇਨਵੋਲਵ ਨੇਗੇ ਸਮਝ ਸਮਝਦਾ ਅੱਜ ਇੱਕ ਅਹਿਮ ਸਫਲਤਾ ਜਿਹੜੀ ਆ ਉਹ ਸਗਰੂਰ ਪੁਲਿਸ ਨੇ ਹਾਸਲ ਕੀਤੀ ਕਿਵੇਂ ਸਰ ਇਹਥਨੋਲ ਜਿਹੜਾ ਜਿਹੜਾ ਵੱਖ-ਵੱਖ ਸਟੇਟਾਂ ਨੂੰ ਜਦੋਂ ਪੰਜਾਬ ਦੀਆਂ ਡਿਸਟਿਲਰੀ ਦੇ ਅੰਦਰ ਜਿਹੜੀਆਂ ਪੰਜਾਬ ਦੀਆਂ ਡਿਸਟਿਲਰੀਆਂ ਲੱਗੀਆਂ ਪੰਜਾਬ ਦੀਆਂ ਫੈਕਟਰੀਆਂ ਨੇਗੀਆਂ ਉਹਨਾਂ ਫੈਕਟਰੀਆਂ ਦੇ ਉਹਨਾਂ ਟਰੱਕ ਭਰ ਕੇ ਜਾਂ ਵੱਡੇ ਟੈਂਕਰ ਭਰ ਕੇ ਬਾਹਰਲੇ ਸਟੇਟਾਂ ਨੂੰ ਜਾਂਦੇ ਨੇ ਮੰਨ ਲਓ ਕੋਈ ਮਿਜ਼ੋਰਮ ਨੂੰ ਜਾ ਰਿਹਾ ਕੋਈ ਗੁਜਰਾਤ ਨੂੰ ਜਾ ਰਿਹਾ ਜਾਂ ਕਿਸੇ ਹੋਰ ਸਟੇਟ ਨੂੰ ਜਾ ਰਿਹਾ ਉਹਨਾਂ ਦੇ ਵਿੱਚੋਂ ਪਿਲਫਰ ਕਰਦੇ ਲੱਗੇ ਉਹਨਾਂ ਦੇ ਵਿੱਚੋਂ 2 ਲੀਟਰ ਕੱਢ ਲਿਆ 4 ਲੀਟਰ ਕੱਢ ਲਿਆ ਇਹ ਢਾਬਿਆਂ ਤੇ ਖੜ ਕੇ ਜਿਹੜੇ ਛੋਟੇ ਛੋਟੇ ਕਈ ਢਾਬੇ ਚੱਲਦੇ ਨੇ ਉਹਨਾਂ ਤੇ ਖੜ ਕੇ ਉੱਥੇ ਕੱਢ ਲਈ ਜਾਂਦੀ ਆ ਕੱਢਣ ਤੋਂ ਬਾਅਦ ਫਿਰ ਉਹਨਾਂ ਨੂੰ ਇਕੱਠਾ ਕਰਕੇ ਵੱਡੇ ਡਰੱਮਾਂ ਵਿੱਚ ਭਰ ਕੇ ਫਿਰ ਉਹਨਾਂ ਨੂੰ ਮਾਰਕੀਟ ਵਿੱਚ ਵੇਚਿਆ ਜਾਂਦਾ ਹੈ ਜਿਹੜੇ ਸਮੱਗਲਰ ਨੇ ਜਾਂ ਗੈਰਕਾਨੂੰਨੀ ਕੰਮ ਕਰਦੇ ਨੇ ਫਿਰ ਉਹਨਾਂ ਨੂੰ ਵੇਚਿਆ ਜਾਂਦਾ ਹੈ ਸੋ ਹਜੇ ਜਿਹੜੀ ਇਨਵੈਸਟੀਗੇਸ਼ਨ ਆ ਉਹ ਮੁੱਢਲੇ ਰੂਪ ਵਿੱਚ ਆ ਦੇਖਾਂਗੇ ਕਿਹੜੇ ਢਾਬੇ ਵਾਲੇ ਇਨਫਾਰਮ ਬਣਗੇ ਜਿੱਥੇ ਲੁਕੋ ਕੇ ਰੱਖੀ ਸੀ ਉਹਨਾਂ ਦਾ ਸਬਕ ਕੀ ਦੀਆ ਉਹਨਾਂ ਸਾਰਿਆਂ ਨੂੰ ਚਲਾਨ ਕੀਤਾ ਜਾਊਗਾ ਉਹਨਾਂ ਸਾਰਿਆਂ ਦੇ ਖਿਲਾਫ ਇਨਵੈਸਟੀਗੇਸ਼ਨ ਹੋਊਗੀ ਪਹਿਲਾਂ ਛੋਟੇ ਵੱਡੀ ਗਿਣਤੀ ਵਿੱਚ ਗਿਰਵਾ ਹਲਕੀ ਤੋਂ ਜਿਹੜੇ ਸ਼ਰਾਬ ਨਕਲੀ ਬਰਾਮਦ ਹੋਈ ਸੀ ਉਹਨਾਂ ਨੂੰ ਮੌਤਾਂ ਵੀ ਹੋਈਆਂ ਜੀ ਤੇ ਦੁਆਰੇ ਘਰ ਫੇਰੇ ਪੱਕਾ ਵੀ ਢੜਬੇ ਹਲਕੇ ਦੇ ਵਿੱਚ ਹੋਈ ਐਡਾ ਵੱਡਾ ਜਿਹੜਾ ਜਗੀਰਾ ਫੜਾਇਆ ਗਿਆ ਕਿਉਂਕਿ ਹਾਈਵੇ ਦੇ ਉੱਤੇ ਜਦੋਂ ਸਰੂਰ ਤੋਂ ਚੱਲਦੇ ਆ ਇਮੀਡੀਏਟਲੀ ਢੜਬਾਲ ਕਾ ਸਟਾਰਟ ਹੋ ਜਾਂਦਾ ਹਾਈਵੇ ਦੇ ਉੱਤੇ ਔਰ ਲੰਬਾ ਇਸ ਦਾ ਪੰਜਾਬ ਦਾ ਜਿਹੜਾ ਸਟ੍ਰੈਚ ਆ ਜਦ ਮੈਂ ਗੱਲ ਕਰਾਂ ਇਸ ਹਾਈਵੇ ਦੇ ਉੱਤੇ ਉਹ ਢੜਬਾਲਕੇ ਚ ਪੈਂਦਾਗਾ ਸੋ ਕਿਤਨਾ ਕਿਤੇ ਜਿਹੜੇ ਬਾਹਰਲੇ ਸਟੇਟਾਂ ਦੇ ਲੋਕ ਆ ਕੇ ਇਹ ਇਧਰੋਂ ਕਿ ਇੰਟਰ ਸਟੇਟ ਜਿਹੜੀ ਸਮੈਗਲਿੰਗ ਹੁੰਦੀ ਹੈ ਇਸ ਕਰਕੇ ਇਹ ਜਿਹੜੀ ਆ ਸਾਡੀ ਹੌਟਲੈਂਡ ਆ ਗਈ ਸੋ ਹੌਟਲੈਂਡ ਤੇ ਰਿਕਵਰੀ ਹੁੰਦੀ ਰਹਦੀ ਹੈ ਪਰ ਇਸੇ ਕਰਕੇ ਇਹ ਟੰਡੋਲੀ ਖੁਰਦਜੀ ਟੰਡੋ ਟੰਡੋਲੀ ਖੁਰਦ ਜਿਹੜਾ ਹਾਈਵੇ ਦੇ ਉੱਤੇ ਪੈਂਦਾ ਹੈਗਾ ਟੰਡੋਲੀ ਖੁਰਦ ਜਿਹੜੇ ਫੜੇ ਹੋ ਬੈਕਗਰਾਉਂਡ ਜੀ ਪਕੜੇ ਗਏ ਰਹੇ ਤੇ ਇਸੇ ਹੱਦ ਤਾ ਇਨਵੈਸਟੀਗੇਸ਼ਨ ਸਟਾਰਟ ਹੋਈ ਹੈ ਜੀ ਅਜੇ ਅਨਿਸ਼ ਇੱਕ ਦਾ ਨਾਮ ਸ਼ਾਹ ਮੁਹੰਮਦ ਪੁੱਤਰ ਅਲੀ ਹਸਨ ਯੂਪ ਤੋਂ ਆ ਮੇਰੇ ਠਾਰਣ ਵਾਲਾ ਇੱਕ ਹੈਗਾ ਈਰਮਾਨ ਪੁੱਤਰ ਸੁਭਾਨ ਇਹ ਡਗਰੂਆ ਡਗਰੂਆ ਜ਼ਿਲ੍ਹਾ ਪੂਰਨੀਆਂ ਇਹ ਬਿਹਾਰ ਤੋਂ ਦੋਨੇ ਦੋਸ਼ੀ ਜਿਹੜੇ ਨੇ ਕਿ ਈਰਮਾਨ ਸਾਨੂੰ ਅਰਬਾਨ ਸਾਹਿਬ ਸੁਬਾਨ ਸੁਬਾਨ ਇਹ ਵੀ ਤੇ ਦੋਨੋਂ ਜੁਪੀ ਤੇ ਨੇਗੇ ਹਜੇ ਜਿਹੜੇ ਲੋਕਲ ਬੰਦੇ ਇਨਵੋਲਵ ਨੇਗੇ ਉਹਨਾਂ ਦੀ ਇਨਵੈਸਟੀਗੇਸ਼ਨ ਚੱਲ ਰਹੀ ਆ ਹਾਂਜੀ ਅੰਡਰ ਸੈਕਸ਼ਨ ਅਕਸਾਈ ਡਕਟਰ ਅਕਸਾਈ ਡਕਟਰ